ਕਰ ਰਹੇ ਮਾਨਸਾ ਸ਼ਹਿਰ ਦੇ ਠੂਠਿਆਂਵਾਲੀ ਰੋਡ ਤੇ ਵਾਸੀ ਨੇ, ਜੋ ਕਿ ਪਿਛਲੇ ਕਈ ਮਹੀਨੇ ਤੋਂ ਸੀਵਰੇਜ ਦੇ ਗੰਦੇ ਪਾਣੀ ਦੇ ਕਰਕੇ ਨਰਕ ਵਰਗੀ ਜ਼ਿੰਦਗੀ ਜੀਉਣ ਨੂੰ ਮਜਬੂਰ ਨੇ ਅਤੇ ਆਪਣਾ ਜੀਵਨ ਬਤੀਤ ਕਰ ਰਹੇ ਨੇ। ਅੱਜ ਇਹਨਾਂ ਵਾਰਡ ਵਾਸੀਆਂ ਦੇ ਵੱਲੋਂ ਰੋਡ ਬੰਦ ਕਰਕੇ ਸੀਵਰੇਜ ਬੋਰਡ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਵਾਰਡ ਵਾਸੀਆਂ ਨੇ ਦੱਸਿਆ ਹੈ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। ਬਾਰ-ਬਾਰ ਸੀਵਰੇਜ ਬੋਰਡ ਦੇ ਅਧਿਕਾਰੀ ਦੇ ਨਾਲ ਅਤੇ ਨਗਰ ਕੌਂਸਲ ਦੇ ਪ੍ਰਧਾਨ ਤੱਕ ਆਵਾਜ਼ ਵੀ ਪਹੁੰਚਾਈ ਗਈ ਹੈ, ਪਰ ਕਿਸੇ ਨੇ ਵੀ ਸਾਰ ਨਹੀਂ ਲਿਆ, ਜਿਸ ਦੇ ਕਰਕੇ ਅੱਜ ਉਹਨਾਂ ਦੇ ਵੱਲੋਂ ਦੁਖੀ ਹੋ ਕੇ ਇਸ ਰੋਡ ਨੂੰ ਜਾਮ ਕੀਤਾ ਜਾ ਰਿਹਾ ਹੈ, ਬੰਦ ਕੀਤਾ ਗਿਆ, ਕਿਉਂਕਿ ਸੀਵਰੇਜ ਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਰਸੋਈ ਤੱਕ ਪਹੁੰਚ ਗਿਆ ਹੈ ਅਤੇ ਗਲੀਆਂ ਦੇ ਜਿਹੜੇ ਨੇ ਗਲੀਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਭਰਿਆ ਹੋਇਆ ਹੈ, ਜਿਸ ਦੇ ਕਰਕੇ ਬੱਚੇ ਇਸ ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਡਿੱਗ ਜਾਂਦੇ ਨੇ ਅਤੇ ਹਰ ਵਿਅਕਤੀ ਦਾ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ ਹੈ।
ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਜੀ। 4-5 ਮਹੀਨੇ ਹੋ ਗਏ, ਸੜਕਾਂ ਤੇ ਪਾਣੀ ਆ ਗਿਆ ਜੀ, ਬਾਥਰੂਮ ਤੱਕ ਪਹੁੰਚ ਗਏ। ਤਾਂ ਸਾਨੂੰ ਸਾਡੇ ਭਰਾ ਐਮਸੀ ਸਾਹਿਬ ਆਪਣਾ ਰਾਜ ਜੀਆਂ ਨੇ ਦੱਸ ਹੀ ਦਿੱਤਾ। ਸਵੇਰੇ ਇੱਥੋਂ ਦੀ ਸਾਡੇ ਸਿਹਤ ਵਿਭਾਗ ਦੇ ਅਫਸਰ ਲੰਘੇ ਸੀ, ਮੈਂ ਉਹਨਾਂ ਨੂੰ ਰੋਕ ਕੇ ਵੀ ਕਿਹਾ, ਮੈਂ ਕਿਹਾ ਤੁਸੀਂ ਸਾਡੇ ਕੂਲਰ ਚੈੱਕ ਕਰਨ ਆਉਣੇ ਹੋ, ਇੱਕ ਮੱਛਰ ਦਾ ਉਹ ਲਾਵਾ ਜਾਂ ਨਿਕਲਿਆ ਹੁੰਦਾ ਤਾਂ ਸਾਡਾ ਚਲਾਨ ਕੱਟ ਦਿੰਦੇ ਹੋ 200-400 ਦਾ, ਪਰ ਆਹ ਤੁਹਾਨੂੰ ਦੀਂਹਦਾ ਨਹੀਂ। ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ, ਫਟਾਫਟ ਨਿਕਲਣ ਦੀ ਕਰੀ। ਅਸੀਂ ਉਹਨਾਂ ਨੂੰ ਵੀ ਮਤਲਬ ਚੇਤਾਵਨੀ ਦਿੰਦੇ ਆ ਵੀ ਸਾਡੇ ਜਾਂ ਤਾਂ ਮੱਛਰ ਚੈੱਕ ਕਰਨ ਆਉਣ ਤੇ ਜਾਂ ਸਾਡਾ ਸਭ ਤੋਂ ਪਹਿਲਾਂ ਇਹ ਪ੍ਰਬੰਧ ਕਰਨ। ਇੰਨਾ ਬੁਰਾ ਹਾਲ ਹੈ ਜੀ, ਕੱਲ੍ਹ ਨੂੰ ਸਕੂਲ ਖੁੱਲਣਗੇ, ਬੱਚੇ ਡੁੱਬਣਗੇ ਇਹਦੇ ਵਿੱਚ। ਬਿਮਾਰੀਆਂ ਤਾਂ ਭਿਆਨਕ ਰੂਪ ਧਾਰਨ ਕਰ ਹੀ ਚੁੱਕੀਆਂ ਨੇ, ਤੁਹਾਨੂੰ ਵੀ ਪਤਾ ਹੈ, ਬਰਸਾਤਾਂ ਦਾ ਮੌਸਮ ਹੈ, ਬਹੁਤ ਬੁਰਾ ਹਾਲ ਹੈ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਸਾਡੇ ਜਿਹੜੀ ਸਮੱਸਿਆ ਨੂੰ ਹੱਲ ਕੀਤਾ ਜਾਵੇ।
ਪਹਿਲਾਂ ਮੇਰੇ ਵਾਰਡ ਨਿਵਾਸੀਆਂ ਨੇ ਦੱਸ ਚੁੱਕਿਆ, ਜਿਹੜਾ ਸੀਵਰੇਜ ਦਾ ਪਾਣੀ ਹੈ ਲਗਭਗ 6-7 ਮਹੀਨਿਆਂ ਤੋਂ ਸੜਕ ਦੇ ਉੱਪਰ ਐਂ ਤੁਰ ਰਿਹਾ ਜਿਵੇਂ ਕੋਈ ਦਰਿਆ ਤੁਰਦਾ ਹੁੰਦਾ, ਤੇ ਇਹ ਪਾਣੀ ਹੁਣ ਜਿਹੜੇ ਸੀਵਰੇਜ ਦੇ ਓਵਰਫਲੋ ਕਾਰਨ ਸਾਡੇ ਜਿਹੜੇ ਘਰਾਂ ਦੇ ਵਿੱਚ ਬਾਥਰੂਮ ਨੇ, ਸੀਵਰੇਜ ਨੇ, ਉਹਨਾਂ ਰਾਹੀਂ ਘਰਾਂ ਦੇ ਵਿੱਚ ਵੜਦਾ ਜਾ ਰਿਹਾ। ਜਿਹੜੀ ਸਰਕਾਰ ਸਿਹਤ ਸਹੂਲਤਾਂ ਦਾ ਵਾਅਦਾ ਕਰਦੀ ਸੀ, ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਸਾਡੇ ਜਿਹੜੇ ਸਿਹਤ ਸਹੂਲਤਾਂ ਦੇ ਵਾਅਦੇ ਉਹ ਕਿੱਧਰ ਗਏ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਵੀ ਜੇ ਸਾਡੇ ਮਸਲੇ ਦਾ ਹੱਲ ਨਾ ਕੀਤਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਸਕੂਲ ਵੀ ਲੱਗ ਜਾਣੇ ਆ 5-4 ਦਿਨਾਂ ਦੇ ਵਿੱਚ, ਤੇ ਬੱਚਿਆਂ ਨੂੰ ਲੰਘਣਾ ਇੱਥੋਂ ਹੋ ਜਾਣਾ ਬਹੁਤ ਮੁਸ਼ਕਲ।
ਮੈਂ ਰਾਜ ਪੇਂਟਰ ਮਾਨਸਾ ਠੂਠਿਆਂਵਾਲੀ ਰੋਡ ਤੋਂ। ਇਹ ਤਾਂ ਬਾਈ ਘੱਟੋ ਘੱਟ ਇਹਨੂੰ ਹੋ ਗਏ ਮੇਰੇ ਖਿਆਲ 4-5 ਮਹੀਨੇ ਹੋ ਗਏ। ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਵੀ ਆਉਂਦੇ ਰਹੇ ਹਾਂ, ਕਮੇਟੀ ਜਾਂਦੇ ਵੀ ਰਹੇ ਹਾਂ, ਪ੍ਰਧਾਨ ਨੂੰ ਵੀ ਮਿਲ ਕੇ ਆਉਂਦੇ ਰਹੇ ਹਾਂ ਵੀ ਸਾਡਾ ਹੱਲ ਕਰੋ। ਅੱਗੇ ਥੋੜ੍ਹਾ ਥੋੜ੍ਹਾ ਗਲੀਆਂ 'ਚ ਪਾਣੀ ਸੀਗਾ, ਹੁਣ ਗਲੀਆਂ ਦੇ ਵਿੱਚੋਂ ਸਾਰਾ ਇਹ ਓਵਰ ਹੋ ਕੇ ਸਾਡੇ ਬਾਥਰੂਮ ਤੱਕ ਵੀ ਪਾਣੀ ਇਹ ਜਾ ਚੁੱਕਿਆ। ਸਾਨੂੰ ਇੰਨਾ ਇਹਦੇ ਵਿੱਚ ਪਰੇਸ਼ਾਨੀ ਆ, ਸਾਡੀਆਂ ਸਾਰੀਆਂ ਗਲੀਆਂ ਜਿੰਨੀਆਂ ਵਾਰਡ ਦੀਆਂ 5-7 ਗਲੀਆਂ ਸਾਰੀਆਂ ਫੁੱਲ ਭਰੀਆਂ ਹੋਈਆਂ। ਇੱਥੇ ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛ ਗਿੱਛ ਨਹੀਂ ਹੈਗੀ। ਤੇ ਇਹਦੇ ਮੱਛਰ, ਗਰਮੀ ਇੰਨੀ ਹੈ, ਮੱਛਰ ਦਾ ਇੰਨਾ ਭਰਮਾਰ ਆ ਵੀ ਰਾਤ ਨੂੰ ਜੇ ਕੂਲਰ ਲੱਗਿਆ ਤਾਂ ਵੀ ਮੱਛਰ ਇੰਨਾ ਚੱਲਦਾ। ਹੁਣ ਇਦੋਂ ਗਾਹਾਂ ਸਮਾਂ ਟਾਈਮ ਸਕੂਲਾਂ ਦਾ ਆਉਣ ਵਾਲਾ, ਬੱਚੇ ਨਹੀਂ ਟੱਪ ਸਕਦੇ। ਸਾਡੇ ਲੇਡੀਜ਼ ਆ, ਅਸੀਂ ਮੋਟਰਸਾਈਕਲਾਂ ਤੇ ਆਪ ਡਿਊਟੀ ਲਾ ਕੇ ਗਲੀ ਟਪਾਉਂਦੇ ਆ। ਜਦੋਂ ਦੇਖਿਆ ਵੀ ਲੇਡੀਜ਼ ਖੜੀਆਂ ਨੇ, ਸਾਨੂੰ ਆਪ ਗਲੀ ਟਪਾ ਕੇ ਆਉਣੀ ਪੈਂਦੀ ਆ। ਇੱਥੇ ਕੋਈ ਨਹੀਂ ਆ ਕੇ ਸਾਡੀ ਸਾਰ ਨਹੀਂ ਲੈਂਦਾ। ਅੱਜ ਅਸੀਂ ਇਹ ਚੇਤਾਵਨੀ ਦਿੱਤੀ ਆ ਵੀ ਇਹ ਧਰਨਾ ਅਸੀਂ ਵਾਰਡ ਵਾਸੀਆਂ ਦੇ ਵਾਸਤੇ, ਅਸੀਂ ਆਪਦੇ ਵਾਸਤੇ ਲਾਇਆ ਕਿ ਨਾ ਕਿ ਕਿਸੇ ਨੂੰ ਤੰਗ ਕਰਨ ਵਾਸਤੇ। ਵੀ ਇਹ ਜਦੋਂ ਸਾਡਾ ਧਰਨਾ ਜੀ ਸਾਡੀ ਕੋਈ ਨਾ ਸੁਣੂ, ਅੱਜ ਅਸੀਂ ਇਹ ਧਰਨਾ ਇਸ ਕਰਕੇ ਲਾਇਆ ਵੀ ਇਹਨੂੰ ਤੁਰੰਤ ਜਾਂ ਤਾਂ ਇਹਦਾ ਹੱਲ ਕੀਤਾ ਜਾਵੇ, ਨਹੀਂ ਸਾਡੀਆਂ ਬੀਬੀਆਂ ਸਾਰੀਆਂ ਐ ਤਤਪਰ ਨੇ, ਸਾਡਾ ਲੰਗਰ ਵੀ ਇੱਥੇ ਆ ਜਾਊਗਾ, ਅਸੀਂ ਟੈਂਟ ਲਾ ਲਾਂਗੇ, ਚਾਹੇ ਕੁਝ ਵੀ ਹੋਈ ਚੱਲੇ, ਨਾ ਅਸੀਂ ਪਰਚੇ ਤੋਂ ਡਰੀਏ, ਨਾ ਅਸੀਂ ਡਾਂਗਾ ਤੋਂ ਡਰੀਏ, ਨਾ ਅਸੀਂ ਜੇਲ੍ਹ ਤੋਂ ਡਰੀਏ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਕੁਛ ਹੋ ਜਾਏ, ਪਰ ਇਹਦਾ ਅਸੀਂ ਹੱਲ ਕਰਾ ਕੇ ਫਿਰ ਦਮ ਲਵਾਂਗੇ। ਪਰ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ, ਪ੍ਰਧਾਨ ਨੂੰ ਬੇਨਤੀ ਕਰ ਚੁੱਕੇ ਹਾਂ, ਐਮਸੀ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਇੱਥੇ ਕੋਈ ਕਿਸੇ ਦਾ ਕੋਈ ਰਾਜਾ।